ਇਹ ਸਮੱਸਿਆ ਮੇਰੀ ਆ ਮੋਦੀ ਮੋਦੀ ਨੇ ਮੋਦੀ ਨੇ ਮੋਦੀ ਨੇ ਇਹ ਸਿਆਪਾ ਪਾਇਆ ਜਿਹੜਾ ਤੇ ਉਹ ਉਹਦੇ ਉਹਦੇ ਬਾਰੇ ਸਾਰੀਆਂ ਗੱਲਾਂ ਸੁਣਾਗੇ ਹੀਲ ਹੈਵ ਟੂ ਗੈਟ ਆਊਟ ਸੈਸ਼ਨ ਨਹੀਂ ਰੱਖਦੇ ਲੰਬਾ ਸੈਸ਼ਨ ਕਰੋ ਆਚਾਰ ਘੰਟਿਆਂ ਚ ਬੈਠ ਨਹੀਂ ਸਕਦੇ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਕਰੂੰਗਾ 4 ਘੰਟਿਆਂ ਦਾ ਸੈਸ਼ਨ ਦਾ ਬੈਠ ਨਹੀਂ ਸਕਦੇ ਇਹਮ ਸਾਹਿਬ ਕੌਣ ਹੈ ਕੇਰੋ ਪ੍ਰੈਸ ਕਰੋ ਹੂ ਆਰ ਯੂ ਕਹਿੰਦੇ ਤੁਸੀਂ ਹੂ ਆਰ ਯੂ ਬਾਈ ਚ ਪਤਾ ਨਹੀਂ ਲੱਗਿਆ ਬਾਈ ਚ ਪਤਾ ਨਹੀਂ ਲੱਗਿਆ ਹੂ ਆਈ ਐਮ ਕੇ ਰੋਡ ਨਸ਼ ਕਰੋ ਕੇ ਰੋਡ ਨਸ਼ ਕਰੋ ਬਿਚ ਨਹੀਂ ਪਤਾ ਲੱਗਿਆ ਹੈ ਸਦਨ ਆ ਜਿਹੜੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਇਹਦਾ ਪ੍ਰਸ਼ਨ ਉੱਤ ਨਹੀਂ ਪਤਾ ਲੱਗਿਆ ਸਦਨ ਨੂੰ ਚੱਲਣ ਦਿਓ ਕੇ ਰੋਡ ਨਸ਼ ਕਰੋ ਹੂ ਆਰ ਯੂ ਸਦਨ ਆ ਬੈਠੋ ਗਰੇਵ ਸਾਹਿਬ ਬੈਠੋ ਮੈਨੂੰ ਨਾ ਰੱਖਣ ਹੀ ਦਿੰਦੇ ਤੇ ਕਾਲੀ ਤੇ ਸਵੇਰ ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇਥੇ ਮੁੱਖ ਮੰਤਰੀ ਨੂੰ ਬੋਲਣੇ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂਗਾ ਇਹਨਾਂ ਦੇ ਭੇਤ ਖੋਲਣਗੇ ਭੇਤ ਖੋਲਣਗੇ ਮੈਂ ਬਾਦ ਚ ਐਡਵਾਰਡ ਨੂੰ ਰੌਲਾ ਪਾਉਂਦੇ ਆ ਹੋਰ ਕੋਈ ਕਰਦਾ ਹੈ ਕਿ ਇਹਨਾਂ ਨੂੰ ਬਾਹਰ ਕਰਦਾ ਹੈ ਹੋਰ ਕੋਈ ਤਰਕ ਨਹੀਂ ਕੋਈ ਤੱਤ ਨਹੀਂ ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ ਆਮ ਗਰੀਬ ਲੋਕਾਂ ਵੱਲੋਂ ਬੋਲਣਾ ਉਹਨੂੰ ਡਿਸਟਰਬ ਕਰਨਾ ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕਟਾਂ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾ ਸ਼ਾਹੀ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲ ਤਾਂ ਗਰੀਬਾਂ ਪ੍ਰਤੀ ਇਹਨਾਂ ਨੇ ਪ੍ਰਧਾਨ ਨੇ ਕੀ ਕਿਹਾ ਜੀ ਤਰਨ ਤਨ ਮੈਂ ਉਹਨਾਂ ਦੀਆਂ ਗੱਲਾਂ ਕਰਦੀਆਂ ਸੋ ਇਸ ਕਰਕੇ ਇਹ ਹੁਣ ਬਹਾਨਾ ਲੱਗਦੇ ਆ ਆ ਸਾਰੇ ਇਕੱਠੇ ਹੋ ਗਏ ਇਧਰ ਦੀ ਲੰਗ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ ਪਲੀਜ਼ ਬਾਹਰ ਭੇਜ ਦਿਓ ਜੀ ਪਲੀਜ਼ ਚੱਲ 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 ਉਹਨੂੰ ਕਹੀ ਜਾਂਦੇ ਮੈਂ ਚੱਲ ਜਾਣ ਬਾਰੇ ਬੋਲ ਲੈਣ ਦੇ ਤੁਸੀਂ ਉਹ ਚਲੋ ਚਲੋ ਸ਼ਾਬਾਸ਼ ਲੱਗੀ ਹਾਜ਼ਰੀ ਤੁਹਾਡੀ ਉਹ ਚਲੇ ਜਾਣਾ ਚਲੇ ਜਾਣਾ ਉਹ ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ ਅਪਾ ਇਹਨਾਂ ਨੂੰ ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ ਅਸੀਂ ਪੁੱਛੋ ਪੁੱਛੋ ਵੀ ਕਾਟੀ ਗੱਲ ਸੁਣ ਲਾਗੇ ਮੈਂ ਨੇਮ ਕਰ ਚੁੱਕਾ ਹੈ ਇਹ ਕਹਿੰਦਾ ਵੀ ਕਾਂਗਰਸ ਮਾਜੋਗ ਮੈਂਬਰ ਨੂੰ ਬਾਹਰ ਜਾਣਾ ਪਏਗਾ ਦੇ ਖਿਲਾਫ ਹੈ ਜਾਂ ਨਰੇਕਾਂ ਦੇ ਹੱਕ ਚਾਹੀਦਾ ਇੱਕ ਕਾਂਗਰਸ ਨਰੇਕਾਂ ਦੇ ਹੱਕ ਚ ਹੈ ਇਹ ਜਾਣ ਬੁੱਝ ਕੇ ਪਲਾਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂਗਾ ਇਹਨਾਂ ਦੇ ਭੇਟ ਖੁੱਲਣਗੇ ਭੇਟ ਖੁੱਲਣਗੇ ਮੈਂ ਵਾਚ ਐਂਡ ਵਾਰਡ ਨੂੰ ਇਹ ਰੌਲਾ ਪਾਉਂਦੇ ਆ ਹੋਰ ਕੋਈ ਖੜਦਾ ਹੈ ਕਿ ਇਹਨਾਂ ਨੂੰ ਇਹਨਾਂ ਕੋਲੇ ਹੋਰ ਕੋਈ ਤਰਕ ਨਹੀਂ ਕੋਈ ਤੱਤ ਨਹੀਂ ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ ਆਮ ਗਰੀਬ ਲੋਕਾਂ ਵੱਲੋਂ ਬੋਲਣਾ ਉਹਨੂੰ ਡਿਸਟਰਬ ਕਰਨਾ ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕਟਾਂ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾ ਸ਼ਾਹੀ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲ ਤਾਂ ਗਰੀਬਾਂ ਪ੍ਰਤੀ ਇਹਨੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਨ ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ ਸੋ ਇਸ ਕਰਕੇ ਇਹ ਹੁਣ ਬਹਾਨਾ ਲੱਗਦੇ ਆ ਆ ਸਾਰੇ ਇਕੱਠੇ ਹੋ ਗਏ ਇੱਧਰ ਦੀ ਲੰਗ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ ਤੁਹਾਡੇ ਹੱਥ ਤੁਹਾਡੇ ਏਜੰਡੇ 'ਤੇ ਗਰੀਬ ਨਹੀਂ ਹੈਗੇ ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਚ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ ਇਹ ਆਹੀ ਕਹਿੰਦੇ ਆ ਜਿਹੜੇ ਖੜੇ ਐ ਇਹ ਕਹਿੰਦੇ ਜੇ ਡਰਪੀ ਘੋੜਿਆਂ ਦੀ ਰੇਸ ਦੇ ਵਿੱਚ ਖੱੱਚਰ ਜਾਂ ਤੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ ਇਹ ਅੱਜ ਇਹ ਅੱਜ ਡਿਸਟਰਬ ਕਰ ਰਹੇ ਨੇ ਬਸ ਹੋਰ ਕੋਈ ਕੰਮ ਨਹੀਂ ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ ਮੈਂ ਮੈਂ ਥੋੜੇ ਵਰਗਾ ਨਹੀਂ ਆਗਾ ਕਿ ਅਸੀਂ ਪਰ ਕੇ ਕੌਨਮੈਂਟਾਂ ਚ ਆ ਗਏ ਤੇ ਆ ਕੇ ਆਉਣ ਸਰ ਬਾਪੂਆਂ ਦੀਆਂ ਕਮਾਈਆਂ ਤੇ ਬਹਿ ਗਿਆ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਮੇਰੇ ਪਿਤਾ ਜੀ ਆਏ ਆ ਉਹ ਸਾਡੇ ਵਾਲੇ ਪਿਤਾ ਜੀ ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤੀਆਂ ਹਾਂ ਹਾਂ ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ ਐਤ ਕਿ ਜਿੰਨੇ ਹੈਗੇ ਆਂ ਅਗਲੀ ਵਾਰ ਉਹਨੇ ਵੀ ਨਹੀਂ ਆਉਣੇ ਜੇ ਤੁਸੀਂ ਜਿਲ੍ਹ ਸਾਹਿਬ ਨੇ ਤੁਸੀਂ ਚੱਲ ਰਹੇ ਹੋ ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲਿਓ ਇੱਥੇ ਬੈਠੋ ਸਾਹਮਣੇ ਬੈਠੋ ਬੈਠੋ ਇੱਥੇ ਜਾ ਕੇ ਸੁਣ ਕੇ ਜਾਓ ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦੇਵੋਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ ਚ ਬਾਈਕਾਟ ਕਰਿਆ ਨਰੇਗਾ ਦੇ ਹੱਕ ਚੋਂ ਜਾਂ ਨਰੇਗਾ ਦੇ ਵਿਰੋਧ ਚੋਂ ਉਹ ਮੈਂ ਕਹੀ ਜਾਂਦਾ ਲੜਾਈ ਮੋਦੀ ਨਾਲ ਹੈ ਉਹਦੇ ਨਾਲ ਲੜਿਆ ਸਾਨੂੰ ਤਾਂ ਕਹਿੰਨੋ ਚਲੋ ਦਿੱਲੀ ਚਲੀਏ ਤੁਸੀਂ ਇੱਥੇ ਬੈਠੋ ਬਣਾ ਇੱਥੇ ਬੈਠੋ ਦਿੱਲੀ ਚਲੀਏ ਉਹ ਦਿੱਲੀਆਂ ਨੂੰ ਕਹੋ ਹਾਂ ਦਿੱਲੀਆ ਚਲੋ ਦਿੱਲੀ ਚਲੀਏ ਹੀ ਕੋਈ ਨਾ ਚਲੀ ਆਈ ਬਰਕਰ ਜੀ ਤੁਸੀਂ ਇੱਥੇ ਨਾਲ ਬੈਠਦੇ ਨਹੀਂ ਕਿ ਦਿੱਲੀ ਨਾਲ ਕੀ ਚਲੋਗੇ

ਤੁਹਾਡੀਆਂ ਸਾਰੀਆਂ ਗੱਲਾਂ ਸੁਣਾਗੇ ਹੀਲ ਹੈਵ ਟੂ ਗੈਟ ਆਊਟ ਸੈਸ਼ਨ ਨਹੀਂ ਰੱਖਦੇ ਲੰਬਾ ਸੈਸ਼ਨ ਕਿਉਂ ਆ ਚਾਰ ਘੰਟੇ ਦੇ ਲਈ ਇੰਜ ਬੈਠ ਨਹੀਂ ਸਕਦੇ ਇਹ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਕਰੂੰਗਾ ਚਾਰ ਘੰਟੇ ਦਾ ਸੈਸ਼ਨ ਦਾ ਬੈਠ ਨਹੀਂ ਸਕਦੇ ਇਹ ਬੈਠੋ ਇੱਥੇ ਆਰਾਮ ਨਾਲ ਬੈਠੋ ਇੱਥੇ ਤੁਸੀਂ ਵੀ ਇੰਨੀ ਠੀਕ ਆਉਨੇ ਹੋ ਹਾਂ ਬੈਠੋ ਇੱਥੇ ਵੜਾਓ ਇਹਨਾਂ ਨੂੰ ਮੈਂ ਇਹ ਬੈਠੋ ਜੀ ਸਾਡੇ ਮਾੜੇ ਮੈਂਬਰ ਆਪਣੀ ਜਗ੍ਹਾ ਤੇ ਬੈਠਣ ਖੈਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਆ ਮਾਨ ਸਨਮਾਨ ਸਾਹਿਬ ਸਖਪਾਲ ਸਿੰਘ ਇਹਨਾਂ ਨੂੰ ਮਾਨ ਸਨਮਾਨ ਸਹਿਤ ਬਾਹਰ ਖੜ੍ਹਾਓ ਜੀ ਹੀ ਇਜ਼ ਨੋਟ ਅਲੌਡ ਹੇਅਰ ਲੈ ਜਾਓ ਜੀ ਨਹੀਂ ਤੁਹਾਡੀ ਮੈਂ ਗੱਲ ਸੁਣੂੰਗਾ ਤੁਹਾਡੀ ਗੱਲ ਸੁਣਾਗੇ ਗੱਲ ਹੀ ਕਰਦੇ ਆ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਹਾਡੀ ਮੈਂ ਗੱਲ ਸੁਣਾਗਾ ਹਲੋ ਵੀ ਸਾ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਸੀਂ 4 ਘੰਟਿਆਂ ਦਾ ਸੈਸ਼ਨ ਜਿ ਟਿਕ ਕੇ ਤੁਹਾਨੂੰ 2 ਮਿੰਟ ਗੱਲ ਕਰਨ ਦੇ ਆ 4 ਦਿਨ ਦਾ ਚਲਾਓ ਤੁਹਾਨੂੰ ਗੱਲ ਕਰਾਂਗੇ ਦੋ ਚਲੋ 60 ਦਿਨ ਦਾ ਚਲਾਓ ਚਾਰ ਘੰਟਿਆਂ ਵਾਲੇ ਚ ਸਹਾਇਕ ਨਹੀਂ ਦਿੰਦੇ ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ ਉਹ ਮੁੱਦਾ ਭਾਜਪਾ ਨਾਲ ਦੇ ਖਿਲਾਫ ਹੈ ਉਹ ਮੁੱਦਾ ਤਾਂ ਸੈਂਟਰ ਸਰਕਾਰ ਦੇ ਖਿਲਾਫ ਹੈ ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ ਤੁਸੀਂ ਰਲੇ ਹੋਏ ਹੋ ਇਹ ਰਲੇ ਹੋਏ ਨੇ ਭਾਜਪਾ ਨਾਲ ਰਲੇ ਹੋਏ ਨੇ ਇਹ ਇਹ ਭਾਜਪਾ ਨਾਲ ਰਲੇ ਹੋਏ ਨੇ ਇਹ ਭਾਜਪਾ ਨਾਲ ਰਲੇ ਹੋਏ ਨੇ ਬਰਨਾਲੇ ਵਾਲਿਓ ਨਮੇ ਹਾਂ ਬਸ ਆਈ ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ ਇਸ ਵਕਤ ਹਜ਼ਾਰਾਂ ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਕਿ ਅੱਜ ਕੀ ਹੋ ਰਿਹਾ ਆ ਦਿਖਾ ਦਿਓ ਜੀ ਕੀ ਹੋ ਰਿਹਾ ਆ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ ਅਕਾਲੀਆਂ ਤਾਂ ਪਹਿਲੀ ਆਇਆ ਹੋਇਆ ਸੀ ਬੀਜੇਪੀ ਤਾਂ ਪਹਿਲੀ ਸੀ ਆ ਦੇਖ ਲਓ ਕੀ ਹਾਲ ਇਹਨਾਂ ਦਾ ਆ ਹਾਲਤ ਦੇਖ ਲਓ ਓਏ ਆ ਇਦਾਂ ਹੀ ਹੈ ਹੜਾ ਮਲੇ ਚੌਂਗੇ ਜਲ ਰਹੇ ਸੀ ਉਹ ਚੋਂਗੇ ਇਹ ਵੀ ਇੱਦਾਂ ਹੀ ਲੜੇ ਸੀ ਇਹ ਇਹ ਲੜਦੇ ਰਹਿੰਦੇ ਆ ਆਮਾਨ ਸਾਹਿਬ ਅਰਸੋ ਚੋਥੇ ਚੱਜੂ ਭਾਈ ਬੈਠੇ ਸੀ ਇਹ ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ ਕੋਈ ਕਹਿੰਦਾ ਇੰਨੇ ਦੀ ਖਰੀਦ ਲਈ ਆ ਇਹਨਾਂ ਦੇ ਆਹ ਕਾਂਗਰਸ ਹੈ ਜੀ ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਇਹ ਆਉਣ ਦੇ ਕਾਬਿਲ ਹੈਗੇ ਇੱਥੇ 4 ਘੰਟੇ ਨੇ ਤਾਂ ਬੈਠਿਆ ਨਹੀਂ ਜਾਂਦਾ 4 ਘੰਟੇ ਅੱਛਾ ਆਪਦੀਆਂ ਗੱਲਾਂ ਸੁਣਾ ਕੇ ਅੱਜ ਕੱਲ ਸੁਣਾਗੇ ਅਸੀਂ ਜੋ ਆਰਡਰ ਹੋ ਗਿਆ ਸਟੇਅਰ ਦਾ ਹੋ ਗਿਆ ਜੀ ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ ਚੇਰ ਦਾ ਮ ਫੈਸਲਾ ਮੰਨਣ ਨੂੰ ਤਿਆਰ ਨਹੀਂ ਭਾਈ ਬਾਸਾ ਸਾਰੇ ਮਾਣਯੋਗ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਬੈਠੋ ਹੁਣ ਸਾਰਾ ਬੋਲ ਦਿਓ ਤੁਸੀਂ ਜਾਓ ਨਾਲ ਸਾਰੇ ਬੈਠੋ ਸੀਮਾ ਫਾਇਦਾ ਨਹੀਂ ਸੀਮ ਸਾਹਿਬ ਇੱਕ ਮਿੰਟ ਤੁਸੀਂ ਬੈਠੋ ਫਿਰ ਇੱਕ ਮਿੰਟ ਬੈਠੋ ਜੀ ਬੈਠੋ ਸੀਮ ਸਾਹਿਬ ਚਲੋ ਫਿਰ ਜਾਓ ਜਾ ਜਾਓ ਜਾਂ ਬੈਠੋ ਕੋ ਬੈਠੀਏ ਸੀਐਮ ਸਾਹਿਬ ਕੌਣ ਹੈ ਕੇਰੋ ਡੈਸ ਕਰੋ ਹੂ ਆਰ ਯੂ ਕਹਿੰਦੇ ਤੁਸੀਂ ਹੂ ਆਰ ਯੂ ਬਾਈਚ ਪਤਾ ਨਹੀਂ ਲੱਗਿਆ ਬਾਈਚ ਪਤਾ ਨਹੀਂ ਲੱਗਿਆ ਹੂ ਆਈ ਐਮ ਕੇਰੋ ਡੈਸ ਕਰੋ ਕੇਰੋ ਡੈਸ ਕਰੋ ਵਿਚ ਨਹੀਂ ਪਤਾ ਲੱਗਿਆ ਹੈ ਸਦਨ ਆ ਜਿਹੜੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਇਹਨਾਂ ਪ੍ਰਸ਼ਨੋਤ ਨਹੀਂ ਪਤਾ ਲੱਗਿਆ ਸਦਨ ਨੂੰ ਚੱਲਣ ਦਿਓ ਕੇਰੋ ਡੈਸ ਕਰੋ ਹੂ ਆਰ ਯੂ ਸਦਨ ਆ ਬੈਠੋ ਸੀਐਮ ਸਾਹਿਬ ਬੈਠੋ ਤੁਹਾਨੂੰ ਨਾ ਰੱਖਣ ਹੀ ਦਿੰਦੇ ਤੇ ਗਾਲੀ ਤੇ ਸਵੇਰ ਜੀ ਬੈਠੋ ਤੁਹਾਡੀਆਂ ਗੱਲਾਂ ਚੱਲਦੀ ਮੈਂ ਸਾਰੇ ਬਾੜੇਓ ਮੈਂਬਰ ਸਭਾ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਆਪਣੀ ਜਗ੍ਹਾ ਤੇ ਬੈਠਣ ਆਪਣੀ ਆਪਣੀ ਜਗ੍ਹਾ ਤੇ ਬੈਠਣ ਕਿਰਪਾ ਕਰਕੇ ਬੈਠਣ ਬੈਠੋ ਕੋਈ ਕੋਈ ਹੈ ਮੈਂ ਸੁਣਦਾ ਤੁਹਾਡੀ ਮੈਂ ਤੁਹਾਡੀ ਗੱਲ ਵੀ ਸੁਣਾ ਬਿਲਕੁਲ ਤੁਹਾਡੀ ਗੱਲ ਸੁਣਾ ਮੈਂ ਤੁਹਾਡੀ ਗੱਲ ਸੁਣੂੰਗਾ ਬੈਠੋ ਆਪਣੀ ਜਗ੍ਹਾ ਤੇ ਬੈਠੋ ਮੈਂ ਸੁਣੂੰਗਾ ਤੁਹਾਡੀ ਗੱਲ ਬਿਲਕੁਲ ਮੈਂ ਹੁਣੇ ਸੁਣੂੰਗਾ ਹੁਣੇ ਸੁਣੂੰਗਾ ਬੈਠੋ ਬੈਠੋ ਹੁਣੇ ਹੁਣੇ ਲਓ ਹੁਣੇ ਲਓ ਬੈਠੋ ਤੁਸੀਂ ਬੈਠੋ ਸੀਐਮ ਸਾਹਿਬ ਇੱਕ ਮਿੰਟ ਜੀ ਇਹਨਾਂ ਦੀ ਸੁਣ ਲਈਏ ਬੈਠੋ ਹਾਂ ਬਾਜਵਾ ਜੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਹ ਸਪੀਕਰ ਸਾਹਿਬ ਪਹਿਲੇ ਹੀ 2 ਮਿੰਟ ਦੇ ਦਿੰਦੇ ਕੀ ਮਾੜਾ ਸੀ ਮੈਂ ਚਲੋ ਜੀ ਤੁਸੀਂ ਬੈਠੋ ਜੀ ਕਿਸੇ ਨੇ ਨਹੀਂ ਕਹਿਣਾ ਕੁਝ ਇੱਧਰ ਜਾ ਕੋਈ ਬਾਜਵਾ ਜੀ ਕੇਅਰ ਨੂੰ ਡਸ ਕਰੋ ਜੀ ਮੇਰੀ ਗੱਲ ਸੁਣੋ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਇੱਕ ਮਿੰਟ ਯਾਰ ਹਰੇਕ ਨੂੰ ਹੋਊਗਾ ਅਸੀਂ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਤੂੰ ਕੌਣ ਹੈ ਤੁਸੀਂ ਉਹ ਵੀ ਜਾ ਯਾਰ ਇਧਰ ਇਧਰ ਕਿਹਨੂੰ ਡੈਸ ਕੀਤਾ ਜਾਵੇ ਬਾਜਵਾ ਸਾਹਿਬ ਤੂੰ ਕੌਣ ਹੈ ਕਿਹਨੂੰ ਡੈਸ ਕਰੋ ਉਹ ਸਪੀਕਰ ਸਾਹਿਬ ਉਹ ਰੋ ਜਾ ਯਾਰ ਰੋ ਜਾ ਮੈਂ ਜਾਣਦਾ ਤੇ ਨਹੀਂ ਅੱਜ ਪੰਜਾਬ ਦੇ ਬਹੁਤ ਹੀ ਅਹਿਮ ਮੁੱਦੇ ਤੇ ਡਿਸਕਸ਼ਨ ਹੋ ਰਹੀ ਆ ਲੇਕਿਨ ਬੜੇ ਅਫਸੋਸ ਦੀ ਗੱਲ ਹੈ ਬੜੇ ਅਫਸੋਸ ਦੀ ਗੱਲ ਹੈ ਕਿ ਸਦਨ ਦੇ ਵਿੱਚ ਹੰਗਾਮਾ ਕਰ ਰਹੇ ਬੇਨਤੀ ਸੁਣੋ ਸਰ ਬੇਨਤੀ ਸੁਣੋ ਸਿਰਫ ਇੱਕ ਮਿੰਟ ਜੀ ਬਹੁਤ ਬਹੁਤ ਧੰਨਵਾਦ ਹਾਂ ਬਾ ਮੇਰੀ ਬੇਨਤੀ ਇਕੱਲੀ ਅਸੀਂ ਕਿੰਨੀਆਂ ਵੇਂਦੇ ਸੁਣੋਗੇ ਸਵੇਰ ਦੇ ਹਰ ਬੁਲਾਾਰੇ ਦੇ ਵਿੱਚ ਬੋਲ ਤੁਹਾਨੂੰ ਬੁਲਾ ਰਿਹਾ ਹਰ ਬੁਲਾਾਰੇ ਤੋਂ ਪਹਿਲਾਂ ਬੋਲਦੇ ਹਰ ਬੁਲਾਾਰੇ ਤੋਂ ਬਾਅਦ ਬੋਲਦੇ ਕਿੰਨੀ ਕ ਵਾਰ ਸੁਣੋਗੇ ਇੱਕ ਇੱਕ ਨੰਬਰ ਤੇ ਸੁਖਪਾਲ ਬੈਠੋ ਜੀ ਬੈਠੋ ਬੈਠੋ ਦੀਵਾ ਦੀਵਾ ਬੁਝਣ ਮੇਰੇ ਫਰਕਦਾ ਹੁੰਦਾ ਹੈ ਫੜ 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 ਜਿਆਦਾ ਕਰਦਾ ਹੁੰਦਾ ਹੈ ਬੁਝਣ ਲੱਗਿਆ ਦੀਵਾ ਇਹਨਾਂ ਦਾ ਹੁਣ ਗੱਲ ਨਹੀਂ ਬਾਤ ਨਹੀਂ ਬੋਲਣ ਨਹੀਂ ਦਿੰਦੇ ਕਿਸੇ ਨੂੰ ਮੇਰੇ ਕੋਲੇ 1 ਮਿੰਟ ਦੀ 1 ਮਿੰਟ 1 ਮਿੰਟ ਸੀਗਾ ਮੇਰੇ ਕੋਲੇ ਤੁਹਾਡੀ ਦਿੱਤੀ ਹੋਈ ਲਿਸਟ ਹੈ ਬਿਲਕੁਲ ਇਹਦੇ ਵਿੱਚ ਸਭ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦਾ ਨਾਮ